ਮੈਨੂੰ ਬਥੇਰਿਆਂ ਨੇ ਕਿਹਾ ਵੀ ਭੱਜ ਜਾ ਹਸਪਤਾਲ ਚੋਂ। ਮੈਂ ਕਿਹਾ ਨਾ, ਮੈਂ ਤਾਂ ਜ਼ਿੰਦਗੀ 'ਚ ਭੱਜਣਾ ਲਿਖਿਆ ਹੀ ਨਹੀਂ। ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ। ਅਸੀਂ ਕੋਈ ਸਾਲਾ ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕਰੀ ਆ ਜਾਂ ਕਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ, ਭੱਜਣਾ ਕਿਉਂ ਆ? ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੀ ਸੂਰਮੀ, ਤੇਰੇ ਜਿੱਡਾ ਕਰੈਕਟਰਲੈਸ ਔਰਤ ਤੇਰੇ ਜਿੱਡੀ ਇੰਡੀਆ 'ਚ ਨਹੀਂ ਹੈ ਕੋਈ, ਏਸ਼ੀਆ 'ਚ ਨਹੀਂ ਹੋਣੀ, ਪੂਰੇ ਏਸ਼ੀਆ ਮਹਾਂਦੀਪ ਤੇ। ਮੇਰੀ ਮਾੜੀ ਕਿਸਮਤ ਸੀ, ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ। ਵੀਰੇ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ, ਮੈਂ ਕਿਉਂ ਵਿਆਹ ਕਰਾਉਂਦਾ? ਮੇਰਾ ਭਰੋਸਾ ਹੀ ਉੱਠ ਗਿਆ। ਮੈਂ ਕਿਹਾ ਯਾਰ ਅੰਮ੍ਰਿਤਪਾਲ ਨਾਲ ਵੀਡੀਓ ਕਿਤੇ ਮੈਂ ਸਮਝ ਬੈਠਾ ਵੀ ਅੰਮ੍ਰਿਤਪਾਲ ਨਾਲ ਰਹਿਣ ਫਿਰਦੀ ਆ, ਸਿਮਰਜੀਤ ਮਾਨ ਨਾਲ ਫਿਰਦੀ ਆ, ਕਿਉਂਕਿ ਮੇਰੇ ਕੀੜਾ ਸੀ ਦਿਮਾਗ 'ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਵੀ ਚਲੋ ਕਿਸੇ ਜਾਤ ਦੀ ਹੋਵੇ ਉਹ ਗੱਲ ਨਹੀਂ, ਵੀ ਗਰੀਬ ਸਰ ਮਤਲਬ ਠੀਕ ਜੇ ਪਰਿਵਾਰ 'ਚ ਲੈਣੀ ਜਿਹੜੇ ਰੋਟੀ ਖਵਾ ਦੇਣ ਬਸ ਇੰਨਾ ਹੀ। ਸੋ ਮੈਂ 11 15 15 ਹੋਣਗੇ 20 ਬੰਦੇ ਬਰਾਤ ਲੈ ਕੇ ਗਿਆ ਹੂੰ, 20 ਬੰਦੇ, ਤੇ ਮੰਗ ਕੋਈ ਨਹੀਂ, ਨਾ ਕੋਈ ਚੀਜ਼ ਅਸੀਂ ਲਈ ਆ। ਇੱਕ ਵੀ ਚੀਜ਼ ਇਹਨਾਂ ਨੇ 4 ਪੈਂਟਾਂ ਸ਼ਰਟਾਂ ਦਿੱਤੀਆਂ ਸੀ ਮੈਨੂੰ, ਉਹ ਵੀ ਮੇਰਾ ਮਨ ਨਹੀਂ ਮੰਨਿਆ, ਮੈਂ ਵਾਪਸ ਕਰਤੀਆਂ ਸੀ। ਮੈਂ ਕਿਹਾ ਮੇਰੇ ਫਿੱਟ ਨਹੀਂ ਹੈਗੀਆਂ ਕਿ ਮੈਂ ਕਿਹਾ ਯਾਰ ਇਹਨਾਂ ਤੋਂ ਲੈਣਾ ਹੀ ਕੁਛ ਨਹੀਂ। ਜੋ ਤਾਂ ਮੈਨੂੰ ਉਦੋਂ ਮੈਂ ਹੈਰਾਨ ਰਹਿ ਗਿਆ ਜਦੋਂ ਮੇਰੀ ਘਰ ਵਾਲੀ ਨੇ ਕਿਹਾ ਵੀ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਿਲਾਊਂ। ਮੈਂ ਕਿਹਾ ਆਪਣਾ ਡੈਡੀ ਤਾਂ ਚੜ੍ਹਾਈ ਕਰ ਗਿਆ। ਕਹਿੰਦੀ ਨਹੀਂ, ਜਿਹੜਾ ਮੇਰਾ ਹੁਣ ਡੈਡੀ ਆ। ਉਹ ਕਿਤੇ ਐਦਾਂ ਮੈਂ ਗੱਲਾਂ 'ਚ ਚੱਲ ਪੁੱਛਣ ਲੱਗ ਗਿਆ, ਉਹ ਖੁੱਲ੍ਹ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਤੁਸੀਂ ਜਾਣਦੇ ਹੋ, ਦਾਸ ਗੁਰਵਿੰਦਰ ਸਿੰਘ ਖੇੜੀ, ਅਨਾਥ ਆਸ਼ਰਮ ਖੇੜੀ ਵਾਲੇ। ਤੁਹਾਡੀ ਅਰਦਾਸਾਂ ਸਦਕਾ ਥੋੜ੍ਹਾ ਜਿਹਾ ਸਰੀਰ 'ਚ ਫਰਕ ਪਿਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਜਿਹੜਾ DMC ਤੋਂ ਇਲਾਜ ਜਿਹੜਾ ਚੱਲਦਾ ਸੀ ਪੇਟ ਦਾ, ਔਰ ਹੁਣ ਫੋਰਟਿਸ ਤੋਂ ਚੱਲਦਾ, ਹੁਣ ਫਰਕ ਪਿਆ। ਉਹ ਮੈਨੂੰ ਜਿਹੜਾ ਜ਼ਹਿਰ ਖਵਾਤਾ ਸੀਗਾ, ਕੈਮੀਕਲ ਖਿਲਾਤਾ ਸੀ ਕੋਈ। ਸੋ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਪਿਆ। ਸੋ ਅੱਜ ਪਹਿਲੀ ਵਾਰ ਅਸੀਂ ਤਕਰੀਬਨ ਮੈਂ 10 ਮਹੀਨੇ ਜੇਲ੍ਹ 'ਚ ਰਿਹਾ ਤੇ 3 ਕੁ ਮਹੀਨੇ, 2 ਮਹੀਨਾ ਮੈਨੂੰ ਆ ਗਿਆ ਨੂੰ ਹੋ ਗਿਆ ਹੋਣਾ 1.5 ਮਹੀਨੇ। 14 ਜੁਲਾਈ ਅੱਜ ਰਾਤ ਨੂੰ। ਇਹੀ ਬੇਨਤੀਆਂ ਕਰਨੀਆਂ ਸੀ ਵੀ ਇੱਕ ਤਾਂ ਮੇਰੀ ਜਿਹੜੀ ਸੱਸ ਆ ਗੁਰਜੀਤ ਕੌਰ, ਉਹਨੂੰ ਹੁਣ ਖੁੱਲ੍ਹਾ ਚੈਲੰਜ ਹੈ ਵੀ ਜਿਹੜੇ ਉਹ ਚੈਨਲ ਤੇ ਕਹਿੰਦੀ ਆ, ਅਸੀਂ ਉਸ ਚੈਨਲ ਤੇ ਆ ਕੇ ਉਹਦੇ ਨਾਲ ਗੱਲ ਕਰਨ ਨੂੰ ਤਿਆਰ ਆ, ਜੇ ਉਹਦੇ ਜੁਰਤ ਹੈਗੀ। ਕਿਉਂਕਿ ਵੈਸੇ ਤਾਂ ਉਹਨੇ ਜੋ ਬੋਲਣਾ ਸੀ ਕੁਛ, ਜੋ ਕੁਛ ਨਹੀਂ ਵੀ ਬੋਲਣਾ ਸੀ ਉਹ ਵੀ ਬੋਲਤਾ, ਤੇ ਲੋਕਾਂ ਨੇ ਤਾਂ ਹੀ ਉਹਨੂੰ ਜਿਹੜਾ ਮਤਲਬ ਉਹ ਜਿਹੋ ਜਿਹਾ ਮੂੰਹ ਤੀ ਉਹੋ ਜਿਹੀ ਚਪੇੜ ਮਾਰੀ ਆ। ਸੋ ਹੁਣ ਜਿਹੜੀ ਇੱਕ ਇੱਥੇ ਗੱਲ ਹੋਰ, ਮੈਂ ਹੁਣ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਜੇ ਉਹਨਾਂ ਨੇ ਮੇਰੀ ਗੱਲ ਨਾ ਸੁਣੀ ਫਿਰ ਮੈਂ ਪ੍ਰਾਈਮ ਮਿਨਿਸਟਰ ਨੂੰ ਵੀ ਮਿਲੂੰਗਾ ਤੇ ਹੋ ਸਕਦਾ ਮੈਂ ਮੋਦੀ ਸਾਹਿਬ ਨੂੰ ਵੀ ਮਿਲਾਂ, ਹੋ ਸਕਦਾ ਮੈਂ ਮਤਲਬ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ ਇੰਡੀਆ ਦੇ, ਉਹਨਾਂ ਨੂੰ ਮਿਲਾਂ, ਪਰ ਮੈਂ ਮਿਲੂੰਗਾ ਜ਼ਰੂਰ, ਕਿਉਂਕਿ ਇਹਦੇ ਵਿੱਚ ਕੀ ਆ, ਜਿਹੜਾ ਇਹ ਸਾਰਾ ਮੇਰੀ ਸੱਸ ਨੇ ਡਰਾਮਾ ਰਚਿਆ। ਸੋ ਇੱਕ ਨਾ ਇੱਕ ਦਿਨ ਸੱਚ ਨੇ ਬਾਹਰ ਆਉਣਾ ਹੀ ਸੀ। ਸੋ ਇਹ ਉਹਦਾ ਸਾਰਾ ਡਰਾਮਾ ਸੀ, ਕੋਈ ਉਹਦੇ ਪੱਟ 'ਚ ਗੋਲੀ ਨਹੀਂ ਸੀ ਵੱਜੀ, ਸਭ ਉਹ ਡਰਾਮਾ ਕਰਦੀ ਸੀ। ਕਾਰਨ ਕੀ ਸੀਗਾ, ਉਹਨਾਂ ਨੇ ਮੇਰੇ ਤਾਏ ਦੇ ਮੁੰਡੇ ਦੇ ਸਿਰ 'ਚ ਰਾੜਾਂ ਮਾਰਤੀਆਂ ਸੀ, ਉਹਨਾਂ ਨੂੰ ਪਤਾ ਸੀ ਵੀ ਨੁਕਸਾਨ ਹੋ ਗਿਆ। ਸੋ ਉਹਨੇ ਡਰਾਮਾ ਕਰਨਾ ਸੀਗਾ। ਨਾਲੇ ਮੈਂ ਉਹ ਕਹਿੰਦੀ ਸੀ ਖੇੜੀ ਵਾਲ ਤੋਂ ਮੇਰਾ ਖਹਿੜਾ ਛੁਡਾ ਦਿਓ, ਮੈਂ ਤਾਂ ਉਹਨੂੰ ਪਹਿਲਾਂ ਹੀ ਫਸ ਗਿਆ ਸੀ। ਮੈਂ ਤਾਂ ਕਹਿੰਦਾ ਸੀ ਵੀ ਮੇਰਾ ਖਹਿੜਾ ਛੱਡੋ, ਤੁਸੀਂ ਆਪਦਾ ਕੀ ਛਡਾਉਣਾ। ਸੋ ਮੇਰੀ ਸੱਸ ਨੂੰ ਬੇਨਤੀ ਆ ਵੀ ਜਿਹੜੀ ਉਹ ਕਹਿੰਦੀ ਸੀਗੀ ਵੀ ਉਹਦੇ 5 ਵਿਆਹ ਨਹੀਂ ਹੋਏ, ਸੋ ਉਹ ਵੀ ਸਬੂਤਾਂ ਸਹਿਤ ਬੰਦਿਆਂ ਦੇ ਨਾਮ ਲੈ ਕੇ, ਬੰਦਿਆਂ ਦੇ ਨਾਮ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਬਾਕੀ ਉਹ ਗੁਰਜੀਤ ਕੌਰ ਨੂੰ ਬੇਨਤੀ ਆ ਵੀ ਹੁਣ ਆਪਣੇ ਮੁੰਡੇ ਨੂੰ ਲੁਕਾਉਂਦੀ ਕਿਉਂ ਫਿਰਦੀ ਹੈ? ਹੁਣ ਸਾਲ ਹੋ ਗਿਆ, ਜਿੰਦੇ ਲਾ ਕੇ ਭੱਜੇ ਕਿਉਂ ਹੋਏ? ਜੇ ਐਡੀ ਖੱਬੀ ਕਾਨ ਸੀ ਫਿਰ ਘਰੇ ਰਹਿੰਦੇ ਆ। ਮੈਨੂੰ ਬਥੇਰਿਆਂ ਨੇ ਕਿਹਾ ਵੀ ਭੱਜ ਜਾ ਹਸਪਤਾਲ ਚੋਂ, ਮੈਂ ਕਿਹਾ ਨਾ, ਮੈਂ ਤਾਂ ਜ਼ਿੰਦਗੀ 'ਚ ਭੱਜਣਾ ਲਿਖਿਆ ਹੀ ਨਹੀਂ। ਮਰਦ ਦਾ ਕੰਮ ਭੱਜਣਾ ਨਹੀਂ ਹੁੰਦਾ। ਅਸੀਂ ਕੋਈ ਸਾਲਾ ਚੋਰੀ ਕੀਤੀ ਆ ਜਾਂ ਕੋਈ ਡਾਕਾ ਮਾਰਿਆ ਜਾਂ ਕੋਈ ਲੁੱਟ ਖੋਹ ਕਰੀ ਆ ਜਾਂ ਕਿਹੜਾ ਅਸੀਂ ਕੋਈ ਕਿਸੇ ਗਰੀਬ ਨੂੰ ਕੁੱਟਿਆ ਜਾਂ ਰੇਪ ਕਰਤਾ, ਭੱਜਣਾ ਕਿਉਂ ਆ? ਨਾਲੇ ਹੁਣ ਵੱਡੀ ਫਿਰਦੀ ਬਣੀ ਫਿਰਦੀ ਸੀ ਸੂਰਮੀ, ਮਤਲਬ ਤੇਰੇ ਜਿੱਡਾ ਕੋਈ, ਤੇਰੇ ਜਿੱਡਾ ਕਰੈਕਟਰਲੈਸ ਔਰਤ ਤੇਰੇ ਜਿੱਡੀ ਇੰਡੀਆ 'ਚ ਨਹੀਂ ਹੈ ਕੋਈ, ਏਸ਼ੀਆ 'ਚ ਨਹੀਂ ਹੋਣੀ, ਪੂਰੇ ਏਸ਼ੀਆ ਮਹਾਂਦੀਪ ਤੇ। ਮੇਰੀ ਮਾੜੀ ਕਿਸਮਤ ਸੀ, ਜਿਹੜਾ ਲੋਕ ਕਹਿੰਦੇ ਨੇ ਪਹਿਲਾਂ ਨਹੀਂ ਪਤਾ ਸੀ। ਵੀਰੇ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਫੇਰ ਮੈਂ ਕਿਉਂ ਇਹ ਕੰਮ ਮੇਰੇ ਨਾਲ, ਮੈਂ ਕਿਉਂ ਵਿਆਹ ਕਰਾਉਂਦਾ? ਉਹ ਤਾਂ ਜਾਂ ਤਾਂ ਇਹ ਲਾ ਲਓ ਵੀ ਬੰਦੇ ਦੇ ਹੱਥ ਅਸਲ 'ਚ ਹੈ ਹੀ ਕੁਛ ਨਹੀਂ, ਜੋ ਹੈ ਉਹਦੇ ਆ, ਜੋ ਹੈ ਸੋ ਲਿਖਿਆ ਗਿਆ, ਸਭ ਦੇਣੇ ਲੈਣੇ ਦੇ ਸੰਬੰਧ ਨੇ। ਸੋ ਮੈਨੂੰ ਕੋਈ ਘਰ ਵਾਲੀ ਤੱਕ ਵੀ ਮੇਰੇ ਕੋਈ ਗਿਲਾ ਨਹੀਂ। ਸੋ ਗਲਤੀਆਂ ਉਹ 'ਚ ਵੀ ਸੀ, ਪਰ ਹੁਣ ਚਲੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰੀ 'ਚ ਆਨੰਦ ਕਾਰਜ ਲੈ ਕੇ ਆ ਕੇ ਮੇਰੇ ਨਾਲ ਸੌਂ ਗਈ, ਪੈ ਗਈ, ਗੱਲਾਂ ਕਰ ਲਈਆਂ, ਉਹਦੇ ਬਾਰੇ ਮੈਂ ਕੀ ਮਾੜਾ ਕਹਿਣਾ। ਇਹ ਤਾਂ ਹੁਣ ਮੇਰੀ ਸੱਸ ਨੂੰ ਬੇਨਤੀ ਆ ਵੀ ਜੇ ਜੁਰਤ ਹੈਗੀ ਤਾਂ ਆ ਜਾ ਕਿਹੜੇ ਚੈਨਲ ਤੇ, ਨਾਲੇ ਹੁਣ ਆਪਣੇ ਮੁੰਡੇ ਨੂੰ ਪੇਸ਼ ਕਰ। ਬਾਕੀ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਐਸਐਸਪੀ ਨੂੰ ਬੇਨਤੀ ਕਰਦਾ, ਡੀਐਸਪੀ ਜਿਹੜਾ ਵੀਰਾ ਸੀ ਉਹ ਗੁਰਨਾਥ ਸਿੰਘ ਸੰਧੂ, ਗੁਰਨਾਥ ਸਿੰਘ ਡੀਐਸਪੀ ਸੀ ਜਿਹੜੇ, ਉਹ 4 ਵਾਰ ਮੇਰਾ ਰਿਮਾਂਡ ਲੈ ਲਿਆ। ਪਿਸਤੌਲ ਪੁੱਛਦੇ ਸੀ, ਮੈਂ ਹੁਣ ਉਹਨਾਂ ਨੂੰ ਫੋਟੋ ਭੇਜ ਦੇਣਾ, ਫੋਟੋ ਦੁਬਾਰਾ ਭੇਜ ਦੂੰਗਾ, ਪਹਿਲਾਂ ਹੀ ਭੇਜੀ ਆ।
ਜਿਹੜੇ ਬੰਦੇ ਕੋਲ ਪਿਸਤੌਲ ਆ, ਉਹ ਬੰਦੇ ਤੇ ਮੇਰੇ ਸਾਲੇ ਕੋਲ ਪਿਸਤੌਲ ਆ। ਤੁਸੀਂ ਪਾਓ ਮੇਰੇ ਅਰੈਸਟ ਮੇਰੇ ਸਾਲੇ ਦੀ, ਹੁਣ ਕਿਉਂ ਨਹੀਂ ਪਾਉਂਦੇ ਭਗਵੰਤ ਮਾਨ? ਠੀਕ ਆ, ਤੂੰ ਲੋਕਾਂ ਨੂੰ ਕੀ ਇਨਸਾਫ ਦੇਵੇਂਗਾ? ਅਸੀਂ ਤੇਰੇ ਹਲਕੇ ਦੇ ਵਿੱਚ ਬੈਠੇ ਆ, ਧੂਰੀ ਹਲਕੇ ਦੇ ਵਿੱਚ। ਮੈਨੂੰ ਅੱਜ 12 ਸਾਲ ਬਾਅਦ ਤਾਂ ਰੂੜੀ ਦੀ ਰੱਬ ਸੁਣ ਲੈਂਦਾ। 12 ਸਾਲ ਹੋ ਗਏ ਮੈਨੂੰ ਆਪਣੇ ਖੇਤ 'ਚ ਅਨਾਥ ਆਸ਼ਰਮ ਚਲਾਉਂਦੇ ਨੂੰ। ਤੂੰ ਮੇਰੇ ਦੇਖੋ, ਮੇਰੇ ਵਿੱਚ ਗੱਡੀ ਮਾਰੀ, ਸੱਟਾਂ ਵੀ ਮੇਰੇ ਸਭ ਤੋਂ ਵੱਧ ਵੱਜੀਆਂ, ਹਸਪਤਾਲ 'ਚ ਇਲਾਜ ਵੀ ਮੇਰਾ ਨਹੀਂ ਹੋਣ ਦਿੱਤਾ, ਗ੍ਰਿਫਤਾਰੀ ਵੀ ਮੇਰੀ ਪਾਤੀ, 10 ਮਹੀਨੇ ਜੇਲ੍ਹ ਕੱਟੀ, 4 ਵਾਰ ਰਿਮਾਂਡ ਲਿਆ। ਮੇਰੀ ਮਾਤਾ ਨੂੰ ਤੁਸੀਂ ਝਿੜਕਦੇ ਸੀ, ਮੇਰੇ ਭਰਾ ਦੇ ਤੁਸੀਂ ਮਗਰ ਪੁਲਿਸ ਪਾ ਕੇ ਰੱਖੀ ਆ, ਉਹ ਘਰੇ ਨਹੀਂ ਵੜਨ ਦਿੱਤਾ। ਮੇਰਾ ਭਰਾ ਹੈਗਾ ਸੀ, ਮੇਰਾ ਭਰਾ 2 ਘੰਟਿਆਂ ਬਾਅਦ ਹਸਪਤਾਲ 'ਚ ਆਇਆ। ਉਹ ਰਮਨਜੋਤ ਅੱਜ ਤੱਕ ਗ੍ਰਿਫਤਾਰ ਨਹੀਂ ਹੋਇਆ। ਮੇਰਾ ਪਿਸਤੌਲ ਉਹਨਾਂ ਕੋਲ ਆ। ਕੱਲ੍ਹ ਨੂੰ ਕੋਈ ਵਾਰਦਾਤ ਹੋ ਗਈ, ਪੰਜਾਬ ਦਾ ਮੁੱਖ ਮੰਤਰੀ ਮੈਨੂੰ ਦੱਸੇ ਜ਼ਿੰਮੇਵਾਰ ਕੌਣ ਹੈ। ਇੱਕ ਵਾਰ ਮੈਨੂੰ ਇਹ ਦੱਸ ਦਿਓ ਵੀ ਜੇ ਉਹ ਪਿਸਤੌਲ ਨਾਲ ਕੱਲ੍ਹ ਨੂੰ ਗੋਲੀ ਚੱਲ ਗਈ, ਕੋਈ ਵਾਰਦਾਤ ਹੁੰਦੀ, ਉਹਦਾ ਜ਼ਿੰਮੇਵਾਰ ਕੌਣ ਆ? ਪੰਜਾਬ ਪੁਲਿਸ ਉਹਦੀ ਜ਼ਿੰਮੇਵਾਰ ਹੋਊਗੀ, ਕਿਉਂਕਿ ਮੈਂ ਫੋਟੋ ਭੇਜ ਸਕਦਾ ਜਿਹੜੇ ਬੰਦੇ ਕੋਲ ਪਿਸਤੌਲ ਆ। ਕਿਉਂਕਿ ਮੈਨੂੰ ਪਹਿਲਾਂ ਤਾਂ ਨਹੀਂ ਸੀ ਮੈਂ ਦੱਸ ਸਕਦਾ, ਕਿਉਂਕਿ ਮੈਨੂੰ ਇਹ ਤਾਂ ਪਤਾ ਸੀਗਾ ਵੀ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ ਪਿਸਤੌਲ, ਉਹਨੂੰ ਤਾਂ ਮੈਂ ਜਾਣਦਾ ਸੀ, ਪਰ ਹੁਣ ਮੈਂ ਦੱਸਾਂ ਕਿਵੇਂ? ਉਹਦਾ ਨਾ ਨਾਮ ਜਾਣਦਾ ਸੀ, ਨਾ ਮੈਨੂੰ ਉਹਦਾ ਹੋਰ ਪਤਾ ਸੀ। ਉਧਰੋਂ ਮੈਂ ਜਦੋਂ ਜੇਲ੍ਹ ਤੋਂ ਬਾਅਦ ਮੈਂ ਜ਼ਮਾਨਤ ਤੇ ਹੁਣ ਬਾਹਰ ਆਇਆ, ਮੈਨੇ ਫਿਰ ਉਹ ਵੀਡੀਓ ਵੇਖੀ ਆ। ਜਦੋਂ ਮੈਂ ਇੰਟਰਵਿਊਆਂ ਵੇਖ ਰਿਹਾ ਸੀਗਾ ਇੱਕ ਦਿਨ, ਮੈਂ ਚਲੋ ਵੇਖਣ ਲੱਗ ਗਿਆ ਆਪਣੇ ਰੌਲੇ ਵਾਲੀਆਂ, ਉਹਦੇ ਵਿੱਚ ਜਿਹੜਾ ਬੰਦਾ ਪਿਸਤੌਲ ਮੇਰੇ ਤੋਂ, ਜਿਹੜੇ ਬੰਦੇ ਦਾ ਮੇਰੇ ਤੋਂ ਪੁੱਛ ਕੇ ਜਿਹੜਾ ਬੰਦਾ ਚੱਕ ਕੇ ਲੈ ਕੇ ਗਿਆ, ਉਹ ਰਮਨਜੋਤ ਦੇ ਨਾਲ ਐਂਬੂਲੈਂਸ 'ਚ ਬੈਠਾ ਜਾ ਰਿਹਾ। ਰਮਨਜੋਤ ਦੇ ਨਾਲ ਜਦੋਂ ਇੱਥੋਂ ਐਂਬੂਲੈਂਸ 'ਚ ਭੱਜ ਗਏ, ਕਿਉਂਕਿ ਵੱਜਿਆ ਤਾਂ ਕੁਛ ਹੈ ਨਹੀਂ ਸੀ, ਸਰਜਰੀਕਲ ਬਲੇਡ ਬਾਅਦ 'ਚ ਮਾਰ ਲਿਆ ਉਹ ਜਿਹੜਾ, ਕਿਉਂਕਿ ਪੁਲਿਸ ਨੇ ਕਹਿਣਾ ਸੀ ਵੀ ਖੂਨ ਲਾ, ਕਿਉਂਕਿ ਮੈਂ ਠੋਕਣਾ ਸੀ। ਸਾਨੂੰ ਤਾਂ ਪਤਾ ਹੈ ਵੀ ਕਿਹੜੇ ਬੰਦੇ ਨੇ ਫੋਨ ਕਰਿਆ। ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀਗਾ ਵੀ ਕਿੰਦੇ ਨੂੰ ਵੀ ਕਿਸੇ ਤੋਂ ਫੋਨ ਕਰਾਉਣ ਦੀ ਲੋੜ ਨਹੀਂ, ਕਿਸੇ ਦੀ ਨਹੀਂ ਚੱਲਣੀ। ਪੰਜਾਬ ਦੇ ਸਭ ਤੋਂ ਵੱਧ ਪਾਵਰ ਵਾਲਾ ਬੰਦਾ ਜਿਹੜਾ, ਤੁਸੀਂ ਨਾਮ ਇਹ ਤੋਂ ਕਾਹਨੂੰ ਲਵਾਉਣਾ, ਉਸ ਬੰਦੇ ਨੇ ਫੋਨ ਕਰਿਆ ਮੇਰੇ ਉਲਟ। ਬਾਬਾ 2 ਸਾਲ ਜੇਲ੍ਹ ਚੋਂ ਬਾਹਰ ਨਹੀਂ ਆਉਣਾ ਚਾਹੀਦਾ। ਚਲੋ ਮੈਂ 10 ਮਹੀਨਿਆਂ ਬਾਅਦ ਆ ਗਿਆ। ਮੇਰੇ ਸਾਲੇ ਤੇ 307 ਆ, ਮੇਰੇ ਸਾਲੇ ਤੇ 326 ਆ, ਮੇਰੇ ਸਾਲੇ ਤੇ 25 54 59 ਆ ਅਸਲੇ ਦੀ, ਮੇਰੇ ਸਾਲੇ ਤੇ ਹੋਰ ਵੀ 12 ਧਾਰਾਵਾਂ ਲੱਗੀਆਂ। ਉਹਦੀ ਗ੍ਰਿਫਤਾਰੀ ਕਿਉਂ ਨਹੀਂ ਕਰ ਰਹੀ ਪੁਲਿਸ? ਮੈਨੂੰ ਇਹ ਜਵਾਬ ਦੇਵੇ। ਮੈਂ ਤਾਂ ਚਲੋ ਮੰਨ ਲਓ ਵੀ ਮੈਂ ਕਸੂਰ ਵੀ ਕਰਿਆ ਸੀ, ਮੈਂ ਗੋਲੀ ਮਾਰਤੀ ਮੰਨ ਲਓ, ਫਿਰ ਮੈਂ ਆਪਣੀ ਸਜ਼ਾ ਭੁਗਤ ਲਈ ਨਾ। 3 ਮਹੀਨੇ ਕਸਟਡੀ ਬਣਦੀ ਆ, 10 ਮਹੀਨੇ ਕੱਟ ਕੇ ਆਇਆ। ਹੁਣ ਮੈਨੂੰ ਇਹ ਦੱਸੋ ਵੀ ਮੇਰਾ ਸਾਲਾ ਜਿਹੜਾ ਨਜ਼ਾਰੇ ਲੁੱਟਦਾ ਫਿਰ ਰਿਹਾ ਸਾਲ ਤੋਂ, ਪਿਸਤੌਲ ਉਹਨਾਂ ਕੋਲ ਆ, ਕੋਈ ਵਾਰਦਾਤ ਹੋ ਗਈ, ਉਹਦੇ ਜ਼ਿੰਮੇਵਾਰ ਕੌਣ ਨੇ? ਡੀਐਸਪੀ ਸਾਹਿਬ ਤੁਸੀਂ ਦੱਸੋ।
ਮੇਰੀ ਸੱਸ ਦਾ ਇੱਕ ਵੀ ਰਿਸ਼ਤੇਦਾਰ ਸਾਡੇ ਸਾਹਮਣੇ ਆ ਜਾਵੇ, ਕਿਉਂ ਨਹੀਂ? ਕਿਉਂਕਿ ਉਹਦੀ ਕਿਸੇ ਨਾਲ ਨਹੀਂ ਬਣਦੀ। ਵਿਆਹ ਤੋਂ ਬਾਅਦ ਇਹ ਚੀਜ਼ਾਂ ਦਾ ਪਤਾ ਲੱਗਿਆ, ਪਹਿਲਾਂ ਸਾਨੂੰ ਕੀ ਪਤਾ ਸੀ। ਮੈਂ ਤਾਂ ਜਿਹੜੀ ਚੀਜ਼ ਮੈਂ ਸੋਚੀ, ਕਿਉਂਕਿ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਸੀ ਉਸ ਦਿਨ ਅਸੀਂ, ਇਹਨੇ ਘਰੇ ਆ ਕੇ, ਛਪਾਰ ਦੀ ਰੈਲੀ ਤੋਂ ਆਈਆਂ ਸੀ, ਘਰੇ ਆ ਕੇ ਮੈਂ ਕਿਤੇ ਇਹਨੂੰ ਦੱਸ ਬੈਠਿਆ ਵੀ ਅਸੀਂ ਕੱਲ੍ਹ ਨੂੰ ਰਿਸ਼ਤਾ ਵੇਖਣ ਜਾਣਾ। ਇਹਨੇ ਜਾ ਕੇ ਆਪਣੀ ਕੁੜੀ ਲਈ ਰਿਸ਼ਤਾ ਮੰਗ ਲਿਆ ਤੇ ਮੈਂ ਕਿਹਾ ਜੀ ਤੁਸੀਂ ਮੇਰੇ ਨੂੰ ਛੱਡੋ, ਆਪਣੀ ਕੁੜੀ ਨੂੰ ਪੁੱਛ ਲਓ। ਕਹਿੰਦੀ ਉਹਨੇ ਤੈਨੂੰ ਪਸੰਦ ਕਰਿਆ। ਉਹ ਮੈਂ ਅਰਦਾਸ ਕਰਕੇ ਆਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਵੀ ਮੇਰੇ ਸੰਜੋਗ ਤੁਸੀਂ ਮਿਲਾਇਓ। ਉਹ ਮੈਂ ਸਮਝ ਗਿਆ ਵੀ ਜਿਹੜੀ ਇਹ ਟਾਈਮ ਤੇ ਆ ਗਏ ਖਾਨੀ ਇੱਧਰ, ਮਤਲਬ ਖਾਨੀ ਇਹ ਟਾਈਮ ਤੇ ਆ ਗਏ ਇੱਥੇ ਮਹਾਰਾਜ ਦਾ ਇਸ਼ਾਰਾ। ਚਲੋ ਸਭ ਕੁਝ ਉਹਦੇ ਹੱਥਾਂ, ਕਰੇ ਕਰਾਵੇ ਆਪੇ ਆਪ ਮਾਨਸ ਕੇ ਕਿਛ ਨਹੀਂ ਹੱਥ। ਅਸੀਂ ਤਾਂ ਜੇ ਗੁਨਾਹ ਵੀ ਕੀਤਾ ਡੀਐਸਪੀ ਸਾਹਿਬ ਉਹਦੀ ਸਜ਼ਾ ਕੱਟ ਲਈ ਨਾ। ਪਰ ਹੁਣ ਮੈਨੂੰ ਇਹ ਦੱਸੋ ਵੀ 15 ਬੰਦੇ ਸੀ ਉਹ 15। ਮੈਂ ਹੁਣ ਪੌਡਕਾਸਟ ਕਰੂੰਗਾ ਜਲਦੀ, ਤੇ ਤੁਸੀਂ ਆਹ ਵੀਡੀਓ ਇੰਨੇ ਚੈਨਲਾਂ ਤੇ ਪੇਜਾਂ ਤੇ ਪਾ ਦਿਓ, ਚੈਨਲਾਂ ਤੇ ਪੇਜਾਂ ਤੇ ਪਾ ਕੇ ਇਹਨੂੰ ਸ਼ੇਅਰ ਕਰ ਦਿਓ। ਇੱਕ ਤਾਂ ਮੇਰੀ ਸੱਸ ਨੂੰ ਬੇਨਤੀ ਆ ਵੀ ਉਹ ਇਹ ਗੱਲ ਦਾ ਜਵਾਬ ਜ਼ਰੂਰ ਦੇਵੇ ਵੀ ਜਿਹੜਾ ਉਹਨੇ ਪਹਿਲਾ ਵਿਆਹ ਕਰਾਇਆ ਸੀ ਉਹ ਉਹਨੇ 21-25 ਦਿਨਾਂ 'ਚ ਛੱਡਤਾ। ਉਦੋਂ ਬਾਅਦ ਦੂਜੇ ਵਾਲੇ ਨਾਲ ਉਹਨੇ ਆਨੰਦ ਕਾਰਜ ਲਏ ਸੀ, ਕਿਉਂਕਿ ਆਨੰਦ ਕਾਰਜਾਂ ਬਿਨਾਂ ਤਾਂ ਵਿਆਹ ਨਹੀਂ ਹੁੰਦਾ ਜਾਂ ਕੋਰਟ ਮੈਰਿਜ ਬਿਨਾਂ ਵਿਆਹ ਨਹੀਂ ਹੁੰਦਾ, ਕਿ ਇਦਾਂ ਹੀ ਰਹਿਣ ਲੱਗ ਗਈ ਸੀ ਜਾ ਕੇ। ਫਿਰ ਜਦੋਂ ਉਹ ਬੰਦਾ ਮਰ ਗਿਆ, ਫਿਰ ਤੀਸਰੇ ਨਾਲ ਉਹਦੇ ਨਾਲ ਇਹਨੇ ਆਨੰਦ ਕਾਰਜ ਲਏ ਸੀ। ਫਿਰ ਉਹ ਜਦੋਂ ਮਰ ਗਿਆ, ਪਤਾ ਨਹੀਂ ਹੈਗਾ ਚੌਥੇ ਨਾਲ, ਜਿਹੜਾ ਉਹ ਇੱਧਰ ਖਮਾਣੋ ਗੱਡੀ ਦਾ ਸੀਗਾ, ਕਾਂਗਰਸ ਦਾ ਜਿਹੜਾ ਉਹ ਸੀਗਾ, ਉਹਨੂੰ ਕੁੱਟੀ ਗਈ ਹੈ ਘਰੇ, ਮੈਂ ਦੱਸੂਗਾ ਗੱਲ। ਤੇ ਪੰਜਵਾਂ ਜਿਹੜਾ ਜੋਗਿੰਦਰ ਸਿੰਘ ਆ, ਪੰਜ ਵਿਆਹ ਹੋ ਗਏ। ਬਾਕੀ ਮੈਂ ਤਾਂ 10 ਵੀ ਪੂਰੇ ਕਰ ਦੂੰ, ਪਰ ਪੰਜ ਮੇਰੇ ਕੋਲ ਔਨ ਰਿਕਾਰਡ ਨੇ। ਜਿਵੇਂ ਇਹ ਕਹਿੰਦੀ ਸੀ ਮੇਰੇ ਕੋਲ ਔਨ ਰਿਕਾਰਡ ਮੇਰੇ ਤਿੰਨ ਹੋਏ, ਇਹਨੂੰ ਸ਼ਰਮ ਨਹੀਂ ਆਉਂਦੀ, ਇਹਨੂੰ ਧੌਲੇ ਝਾਟੀ ਰੱਖਿਆ ਇਹਨੇ। ਯਾਰ ਮੇਰਾ ਭਰੋਸਾ ਹੀ ਉੱਠ ਗਿਆ। ਮੈਂ ਕਿਹਾ ਯਾਰ ਅੰਮ੍ਰਿਤਪਾਲ ਨਾਲ ਵੀਡੀਓ ਕਿਤੇ ਮੈਂ ਸਮਝ ਬੈਠਾ ਵੀ ਅੰਮ੍ਰਿਤਪਾਲ ਨਾਲ ਰਹਿਣ ਫਿਰਦੀ ਆ, ਸਿਮਰਜੀਤ ਮਾਨ ਨਾਲ ਫਿਰਦੀ ਆ, ਕਿਉਂਕਿ ਮੇਰੇ ਕੀੜਾ ਦੀ ਦਿਮਾਗ 'ਚ ਵੀ ਮੈਂ ਗਰੀਬ ਜੱਟਾਂ ਦੀ ਕੁੜੀ ਲੈਣੀ ਆ, ਵੀ ਚਲੋ ਕਿਸੇ ਜਾਤ ਦੀ ਹੋਵੇ ਉਹ ਗੱਲ ਨਹੀਂ, ਵੀ ਗਰੀਬ ਸਰ ਮਤਲਬ ਠੀਕ ਜੇ ਪਰਿਵਾਰ 'ਚ ਲੈਣੀ ਆ, ਜਿਹੜੇ ਰੋਟੀ ਖਵਾ ਦੇਣ ਬਸ ਇੰਨੀ। ਸੋ ਮੈਂ 11 15 ਹੋਣਗੇ, 20 ਬੰਦੇ ਬਰਾਤ ਲੈ ਕੇ ਗਿਆ ਹੂੰ, 20 ਬੰਦੇ। ਤੇ ਮੰਗ ਕੋਈ ਨਹੀਂ, ਨਾ ਕੋਈ ਚੀਜ਼ ਅਸੀਂ ਲਈ ਆ, ਇੱਕ ਵੀ ਚੀਜ਼। ਇਹਨਾਂ ਨੇ 4 ਪੈਂਟਾਂ ਸ਼ਰਟਾਂ ਦਿੱਤੀਆਂ ਸੀ ਮੈਨੂੰ, ਉਹ ਵੀ ਮੇਰਾ ਮਨ ਨਹੀਂ ਮੰਨਿਆ, ਮੈਂ ਵਾਪਸ ਕਰਤੀਆਂ। ਮੈਂ ਕਿਹਾ ਮੇਰੇ ਫਿੱਟ ਨਹੀਂ ਹੈਗੀਆਂ ਕਿ ਮੈਂ ਕਿਹਾ ਯਾਰ ਇਹਨਾਂ ਤੋਂ ਲੈਣਾ ਹੀ ਕੁਛ ਨਹੀਂ। ਜੋ ਤਾਂ ਮੈਨੂੰ ਉਦੋਂ ਮੈਂ ਹੈਰਾਨ ਰਹਿ ਗਿਆ ਜਦੋਂ ਮੇਰੀ ਘਰ ਵਾਲੀ ਨੇ ਕਿਹਾ ਵੀ ਤੁਹਾਨੂੰ ਮੈਂ ਆਪਣੇ ਡੈਡੀ ਨਾਲ ਮਿਲਾਊਂ। ਮੈਂ ਕਿਹਾ ਆਪਣਾ ਡੈਡੀ ਤਾਂ ਚੜ੍ਹਾਈ ਕਰ ਗਿਆ। ਕਹਿੰਦੀ ਨਹੀਂ ਜਿਹੜਾ ਮੇਰਾ ਹੁਣ ਡੈਡੀ ਆ। ਉਹ ਕਿਤੇ ਐਦਾਂ ਮੈਂ ਗੱਲਾਂ 'ਚ ਚੱਲ ਪੁੱਛਣ ਲੱਗ ਗਿਆ, ਉਹ ਖੁੱਲ੍ਹ ਗਈ। ਉਹਨੇ ਫਿਰ ਮੈਨੂੰ ਪੰਜ ਤਾਂ ਉਹਨੇ ਮੈਨੂੰ ਦੱਸਿਆ।
ਤੇ ਬਾਕੀ ਹੁਣ ਇੱਥੋਂ ਤੁਸੀਂ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ, ਕਰੈਕਟਰ ਦਾ ਸਾਰਿਆਂ ਨੂੰ ਪਤਾ ਲੱਗ ਜਾਂਦਾ। ਵੀਰਿਓ, ਇਹ ਨਹੀਂ ਕਹਿੰਦਾ ਮੈਂ ਕੋਈ ਜ਼ਿੰਦਗੀ 'ਚ ਗਲਤੀ ਨਹੀਂ ਕਰੀ। ਮੈਨੂੰ ਆਪਣੇ ਪਿਛਲੇ 20 ਸਾਲਾਂ ਤੋਂ ਸੁਰਤ ਆ, ਮੈਂ 20 ਸਾਲਾਂ ਦੇ ਵਿੱਚ ਕਦੇ ਇੱਕ ਕੁੜੀ ਨਹੀਂ ਛੇੜੀ, ਇੱਕ ਕੁੜੀ ਮੈਨੇ ਛੇੜੀ ਨਹੀਂ ਕਦੇ ਜ਼ਿੰਦਗੀ 'ਚ। ਕਦੇ ਮੈਂ ਕਮੈਂਟ ਕਰ ਦਿੰਦਾ, ਬੰਦਾ ਕੋਈ ਬੋਲ ਦਿੰਦਾ ਨਾ। ਆਪਣੇ ਘਰੇ ਭੈਣ ਸੀ, ਮੇਰੇ ਘਰੇ ਤਾਂ ਭੈਣ ਵੀ ਉਹ ਸੀ ਜਿਹਦੇ ਨਾ ਸੁਣਦਾ ਸੀ ਨਾ ਬੋਲਦੀ ਸੀ। ਇਸ ਕਰਕੇ ਆਪਣੇ ਆਪ ਨੂੰ ਬੜਾ ਸਹੀ ਰੱਖਿਆ। ਹਾਂ ਚਲੋ, ਜਿਹੜੀ ਚੀਜ਼ ਮਾੜੀ ਮੋਟੀ ਕਮੀ ਸੀ, ਫੀਮ ਖਾਂਦੇ ਸੀ ਪਹਿਲਾਂ, ਉਹ ਦੱਸਤੀ ਸੀ ਤੁਹਾਨੂੰ। ਤੇ ਹੁਣ ਮੇਰੀ ਭਗਵੰਤ ਮਾਨ ਨੂੰ ਬੇਨਤੀ ਆ, ਮੇਰੀ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਆ ਵੀ ਮੇਰਾ ਸਾਲਾ ਰਮਨਜੋਤ ਤੇ ਉਹਦੇ 15 ਅਣਪਛਾਤੇ ਵਿਅਕਤੀਆਂ ਦੀ ਗ੍ਰਿਫਤਾਰੀ ਪਾਈ ਜਾਵੇ। ਜੇ ਨਹੀਂ ਗ੍ਰਿਫਤਾਰੀ ਪਾਉਂਦੇ, ਫੇਰ ਦੱਸੋ ਉਹਦਾ ਕੀ ਹੱਲ? ਮੈਂ ਤਾਂ ਸਭ ਤੋਂ ਵੱਡਾ ਹਾਈ ਕੋਰਟ ਮੇਰੀ ਮਾਤਾ ਨੂੰ ਮੰਨਦਾ। ਮੇਰੀ ਮਾਂ ਮੈਨੂੰ ਜੇ ਐਂ ਵੀ ਕਹਿ ਦੇ ਵੀ ਆਹ ਬੰਦੇ ਨੂੰ ਮਾਰ ਦੋ, ਮੈਂ ਮਾਰ ਦੂੰਗਾ, ਪਰ ਮੇਰੀ ਮਾਤਾ ਦੀਆਂ ਖੁਸ਼ੀਆਂ ਲਈ ਮੈਂ ਉਡੀਕ ਕੇ ਬੈਠਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਸਐਸਪੀ ਨੂੰ, ਡੀਐਸਪੀ ਨੂੰ, ਡੀਜੀਪੀ ਸਾਹਿਬ ਨੂੰ, ਭਗਵੰਤ ਮਾਨ ਨੂੰ ਕਿ ਮੇਰਾ ਜਿਹੜਾ ਪਿਸਤੌਲ ਆ ਉਹਦੀ ਬਰਾਮਦਗੀ, ਮਤਲਬ ਰਿਕਵਰ ਕੀਤਾ ਜਾਵੇ ਉਹਨੂੰ। ਮੇਰੇ ਸਾਲੇ ਕੋਲ ਆ, ਜਿਹੜੇ ਬੰਦੇ ਨੇ ਚੱਕਿਆ ਉਹਦੀ ਫੋਟੋ ਭੇਜ ਦਿੰਦੇ ਆ, ਤੇ ਬਾਕੀ ਜਿਹੜੇ 15 ਅਣਪਛਾਤੇ ਬੰਦੇ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣ। ਬਾਕੀ ਕੀ ਹੋਇਆ ਕੀ ਕਦੇ ਪੋਡਕਾਸਟ ਦੱਸਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਡਾ ਫੋਨ ਨੰਬਰ ਆ 99140 74377, 62839 74611। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।